ਮਹਿਮਾ ਤੇਰੀ ਨਾ ਵੇਦ ਜਾਣਦੇ, ਮਹਿਮਾ ਤੇਰੀ ਨਾ ਵੇਦ ਜਾਣਦੇ। ਤੇਰਾ ਬ੍ਰਹਮਾ ਨੇ ਅੰਤ ਨਾ ਪਾਇਆ ਜੀ, ਵੇਦ ਜਾਣਦੇ, ਮਹਿਮਾ ਤੇਰੀ ਨਾ ਵੇਦ ਜਾਣਦੇ। ਤੇਰਾ ਬ੍ਰਹਮਾ ਨੇ ਅੰਤ ਨਾ ਪਾਇਆ ਜੀ, ਵੇਦ ਜਾਣਦੇ, ਮਹਿਮਾ ਤੇਰੀ ਨਾ ਵੇਦ ਜਾਣਦੇ। ਤੇਰਾ ਬ੍ਰਹਮਾ ਨੇ ਅੰਤ ਨਾ ਪਾਇਆ, ਮਹਿਮਾ ਨਾ ਤੇਰੀ ਵੇਦ ਜਾਣ। ਤੇਰਾ ਬ੍ਰਹਮਾ ਨੇ ਅੰਤ ਨਾ, ਮਹਿਮਾ ਨਾ ਤੇਰੀ ਵੇਦ ਜਾਣਦੇ।
ਬਾਰ-ਬਾਰ ਗੁਰੂ ਬਾਬਾ ਜੀ ਨੇ ਇਉਂ ਵਾਹਿਗੁਰੂ ਦੀ ਬੇਅੰਤਤਾ ਉੱਪਰ ਸ਼ਬਦ ਦਾ ਉਚਾਰਨ ਕੀਤਾ। ਮਰਦਾਨੇ ਨੇ ਰਬਾਬ ਵਜਾਇਆ। ਸ਼ਬਦ ਦੀ ਸਮਾਪਤੀ ਹੋਈ, ਗੁਰੂ ਬਾਬਾ ਜੀ ਦੀ ਸਮਾਧੀ ਜੁੜ ਗਈ। ਚਿਤ ਬਿਰਤੀ ਬਾਹਰੋਂ ਰੁਕ ਕੇ ਅੰਦਰ ਆਨੰਦ ਦਾ ਸਾਗਰ ਵਾਹਿਗੁਰੂ ਉਹਦੇ ਵਿੱਚ ਲਿਵਲੀਨ ਹੋ ਗਈ। ਸੋ ਭਾਈ ਬਾਲਾ ਹਜ਼ੂਰ ਦੇ ਚਰਨਾਂ ਵਿੱਚ ਹੀ ਬੈਠਾ ਹੈ। ਮਰਦਾਨਾ ਉੱਠ ਕੇ ਫਿਰਨ ਲੱਗ ਜਾਂਦਾ।
ਭਾਈ ਬਾਲਾ ਹਜ਼ੂਰ ਦੇ ਚਰਨਾਂ ਵਿੱਚ ਹੀ ਬੈਠਾ ਹੈ। ਮਰਦਾਨਾ ਉੱਠ ਕੇ ਫਿਰਨ ਲੱਗ ਜਾਂਦਾ ਦਰਿਆ ਦੇ ਕਿਨਾਰੇ ਕਿਨਾਰੇ। ਇਹ ਦਿੱਲੀ ਜਿੱਥੇ ਮਜਨੂੰ ਟਿੱਲਾ ਨਾਮ ਕਰਕੇ ਗੁਰਦੁਆਰਾ ਸੁਸ਼ੋਭਿਤ ਹੈ, ਉਸ ਥਾਂ ਦੀ ਗੱਲ। ਸੋ ਮਰਦਾਨਾ ਫਿਰਨ ਲੱਗ ਜਾਂਦਾ। ਉਸ ਵਕਤ ਸਾਡੇ ਹਿੰਦੁਸਤਾਨ ਵਿੱਚ ਇਸਲਾਮ ਦਾ ਚੱਕਰਵਰਤੀ ਰਾਜ ਸੀ। ਵਕਤ ਦੇ ਬਾਦਸ਼ਾਹ ਦਾ ਹਾਥੀਖਾਨਾ ਉਦੋਂ ਨਜ਼ਦੀਕ ਸੀ ਦਰਿਆ ਦੇ। ਉੱਥੋਂ ਦਾ ਇੱਕ ਹਥਵਾਨ ਉਹ ਭਾਈ ਮਰਦਾਨੇ ਨੂੰ ਮਿਲ ਜਾਂਦਾ ਹੈ, ਪਰ ਉਹਦੇ ਚਿਹਰੇ ਤੇ ਹਵਾਈਆਂ ਉੱਡੀਆਂ ਹਨ, ਬਹੁਤ ਉਦਾਸ ਹੈ। ਚਿਹਰਾ ਇਨਸਾਨ ਦਾ ਮੀਟਰ ਹੈ ਖੁਸ਼ੀ ਗਮੀ ਦਾ। ਸਿਆਣੇ ਪੁਰਸ਼ ਪਰ ਪਰਖਦੇ ਨੇ ਇਸ ਨੂੰ। ਉਸ ਵੱਲ ਦੇਖ ਕੇ ਮਰਦਾਨਾ ਪੁੱਛਣ ਲੱਗਿਆ, ਕੀ ਗੱਲ ਹੈ ਭਾਈ, ਤੂੰ ਕੌਣ ਹੈ? ਤੇਰੇ ਚਿਹਰਾ ਬਹੁਤ ਉਦਾਸ ਰਹਿੰਦਾ ਹੈ, ਕੀ ਕਾਰਨ ਹੈ? ਉਸਨੇ ਕਿਹਾ, ਫਕੀਰ ਸਾਈਂ, ਮੈਂ ਇਹ ਵਕਤ ਦੇ ਬਾਦਸ਼ਾਹ ਦਾ ਹਾਥੀ ਖਾਨਾ, ਇਹਦੇ ਵਿੱਚ ਛੋਟਾ ਜਿਹਾ ਮੁਲਾਜ਼ਮ ਹਾਂ, ਇੱਕ ਹਾਥੀ ਦਾ ਸੇਵਾਦਾਰ ਹਾਂ, ਹਥਵਾਨ ਹਾਂ। ਫਿਰ ਉਦਾਸ ਕਿਉਂ ਹੈ? ਕਹਿਣ ਲੱਗਾ, ਜਿਸ ਹਾਥੀ ਦੀ ਮੈਂ ਸੇਵਾ ਕਰਦਾ ਸੀ ਉਹ ਹਾਥੀ ਹੁਣੀ ਹੁਣ ਮਰ ਜਾਂਦਾ, ਮਰ ਗਿਆ ਹੈ। ਸੋ ਇਸ ਕਰਕੇ ਮੈਂ ਉਦਾਸ ਹਾਂ, ਮੇਰੀ ਨੌਕਰੀ ਜਾਂਦੀ ਰਹੇਗੀ, ਬਾਲ ਬੱਚੇ ਦਾ ਰੁਜ਼ਗਾਰ ਚੱਲਦਾ ਉਹਦੇ ਆਸਰੇ, ਉਹ ਬੰਦ ਹੋ ਜਾਏਗਾ। ਇਉਂ ਮੇਰੇ ਚਿੱਤ ਨੂੰ ਬੜਾ ਫਿਕਰ ਲੱਗਿਆ ਹੋਇਆ ਹੈ। ਇਹ ਗੱਲ ਸੁਣ ਕੇ ਮਰਦਾਨਾ ਉਸ ਨੂੰ ਕਹਿਣ ਲੱਗਾ, ਚੱਲ ਗੁਰੂ ਬਾਬਾ ਜੀ ਦੇ ਚਰਨਾਂ ਵਿੱਚ, ਸ਼ਾਇਦ ਤੇਰੇ ਤੇ ਕੁਛ ਮਿਹਰ ਹੋ ਜਾਏ। ਲੈ ਆਇਆ, ਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰ ਕੀਤਾ, ਪਰ ਅਜੇ ਤੱਕ ਗੁਰੂ ਬਾਬਾ ਜੀ ਸਮਾਧ ਸਥਿਤ ਸਨ। ਉਡੀਕੀ ਗਏ, ਉਡੀਕੀ ਗਏ, ਨੇਤਰ ਖੁੱਲ੍ਹਣ ਤੋਂ ਅੱਗੇ ਮਰਦਾਨੇ ਨੇ ਵੀ ਨਮਸਕਾਰ ਕੀਤੀ, ਉਸਨੇ ਵੀ ਅਰਜ਼ ਕੀਤੀ, ਸੱਚੇ ਪਾਤਸ਼ਾਹ, ਇਹ ਇੱਕ ਗਰੀਬ ਆਦਮੀ ਹੈ, ਇਸ ਨੂੰ ਬੜਾ ਫਿਕਰ ਪੈ ਗਿਆ, ਇਸ ਦੀ ਨੌਕਰੀ ਹਟ ਜਾਏਗੀ ਕਿ ਹਾਥੀ ਮਰ ਗਿਆ, ਹਾਥੀ ਦਾ ਇਹ ਸੇਵਾਦਾਰ ਸੀ, ਹਥਵਾਨ ਹੈ। ਗੁਰੂ ਜੀ ਕਹਿਣ ਲੱਗੇ, ਹਾਥੀ ਮਰਿਆ ਨਹੀਂ, ਇਸ ਨੂੰ ਭਰਮ ਪੈ ਗਿਆ, ਉਹ ਜਿੰਦਾ ਹੈ ਹਾਥੀ। ਉਸਨੇ ਅਰਜ਼ ਕੀਤੀ, ਗਰੀਬ ਨਵਾਜ਼ ਮਰ ਚੁੱਕਾ ਮੈਂ ਉੱਥੋਂ ਹੀ ਆਇਆ। ਗੁਰੂ ਜੀ ਕਹਿਣ ਲੱਗੇ, ਨਹੀਂ ਮਰਿਆ ਨਹੀਂ, ਤੈਨੂੰ ਭਰਮ ਪੈ ਗਿਆ, ਹਾਥੀ ਜਿਉਂਦਾ ਹੈ। ਦੋ ਤਿੰਨ ਵਾਰੀ ਐਸਾ ਕਿਹਾ, ਮਰਦਾਨੇ ਨੇ ਕਿਹਾ, ਬਚਨ ਨਾ ਮੋੜ, ਜਾ ਕੇ ਦੇਖ ਹਾਥੀ ਜਿਉਂਦਾ ਹੋਣਾ। ਗੁਰੂ ਬਾਬਾ ਜੀ ਮਿੱਥਿਆਵਾਦੀ ਨਹੀਂ ਹਨ, ਝੂਠ ਨਹੀਂ ਬੋਲਣ ਵਾਲੇ, ਜਾ ਕੇ ਦੇਖ। ਜਦੋਂ ਜਾ ਕੇ ਦੇਖੇ ਹਾਥੀ ਜਿਉਂਦਾ ਹੈ, ਖੜਾ ਹੈ, ਝੂਲ ਰਿਹਾ। ਇਹ ਗੱਲ ਸਾਰੇ ਸ਼ਹਿਰ ਵਿੱਚ ਫੈਲ ਗਈ। ਬਾਦਸ਼ਾਹ ਦੇ ਕੰਨਾਂ ਤੱਕ ਵੀ ਗੱਲ ਪਹੁੰਚੀ ਵੀ ਇੱਕ ਫਕੀਰ ਨੇ ਹਾਥੀ ਜਿੰਦਾ ਕਰ ਦਿੱਤਾ। ਤੋ ਉਹ ਕਹਿਣ ਲੱਗਾ ਆਪਣੇ ਅਹਿਲਕਾਰਾਂ ਨੂੰ, ਜਿਸ ਫਕੀਰ ਨੇ ਹਾਥੀ ਜਿੰਦਾ ਕੀਤਾ ਹੈ ਉਹਨੂੰ ਮੇਰੇ ਪਾਸ ਹਾਜ਼ਰ ਕਰੋ, ਮੇਰੇ ਪਾਸ ਲਿਆਓ, ਉਹਦਾ ਦੀਦਾਰ ਕਰੀਏ। ਪਰ ਇੱਕ ਸਿਆਣਾ ਅਹਿਲਕਾਰ ਕਹਿਣ ਲੱਗਾ, ਜਹਾਂ ਪਨਾਹ, ਫਕੀਰਾਂ ਨੂੰ ਆਪਣੇ ਪਾਸ ਬੁਲਾਉਣਾ ਹਮਾਕਤ ਹੁੰਦੀ ਹੈ, ਨਿਮਰਤਾ ਸਹਿਤ ਉਹਨਾਂ ਦੇ ਚਰਨਾਂ ਵਿੱਚ ਖੁਦ ਚੱਲ ਕੇ ਜਾਈਏ ਉਹਨਾਂ ਦੀ ਜ਼ਿਆਰਤ ਵਾਸਤੇ, ਤਾਂ ਜਾ ਕੇ ਲਾਭ ਹੋਇਆ ਕਰਦਾ ਹੈ। ਇਹ ਨੇਕ ਨਸੀਹਤ ਉਸ ਬਾਦਸ਼ਾਹ ਨੇ ਉਸ ਅਹਿਲਕਾਰ ਦੀ ਮੰਨ ਲਈ ਵੀ ਠੀਕ ਹੈ। ਉਸ ਤੋਹਫੇ ਭੇਟਾ ਤਿਆਰ ਕੀਤੀਆਂ, ਉਸ ਅਹਿਲਕਾਰ ਨਾਲ ਲਏ, ਸਮੇਂ ਦੇ ਜਿਹੜੇ ਪਹੁਣ ਸਨ ਉਹਨਾਂ ਤੇ ਚੱਲ ਕੇ ਉੱਥੇ ਹਾਜ਼ਰ ਹੋਇਆ। ਗੁਰੂ ਬਾਬਾ ਜੀ ਦੇ ਚਰਨਾਂ ਵਿੱਚ ਬੈਠ ਕੇ ਦਰਸ਼ਨ ਕੀਤੇ, ਨਮਸਕਾਰ ਕੀਤੀ।
ਕਹਿਣ ਲੱਗਾ, ਆਪਨੇ ਬੜੀ ਕਰਾਮਾਤ ਦਿਖਾਈ, ਆਪਨੇ ਬੜਾ ਮੋਜਜ਼ਾ ਦਿਖਾਇਆ। ਗੁਰੂ ਜੀ ਕਹਿਣ ਲੱਗੇ, ਕਰਾਮਾਤ ਕਹਿਰ ਹੁੰਦੀ ਹੈ, ਰੱਬ ਦਾ ਫਕੀਰ ਰੱਬ ਦੀ ਦੁਨੀਆ ਤੇ ਕਹਿਰ ਕਰਨ ਨੂੰ ਤਿਆਰ ਨਹੀਂ ਹੈ। ਸੋ ਇਹ ਹਾਥੀ ਪਹਿਲਾਂ ਹੀ ਜ਼ਿੰਦਾ ਸੀ, ਇਸ ਨੂੰ ਭਰਮ ਪੈ ਗਿਆ ਹੋਇਆ ਸੀ ਹਾਥੀ ਦੇ ਹਥਵਾਨ ਨੂੰ। ਖੈਰ ਗੁਰੂ ਜੀ ਨੇ ਟਾਲਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਸ਼ਕਤੀ ਨੂੰ ਗੁਰੂ ਜੀ ਨੇ ਪਸੰਦ ਨਹੀਂ ਕੀਤਾ। ਨਾਟਕ ਚੇਟਕ ਕਰਤ ਕੁਕਾਜਾ, ਪ੍ਰਭ ਲੋਗਨ ਕੋ ਆਪ ਲਾਜਾ। ਜਿਵੇਂ ਲੋਕ ਨਾਟਕ ਚੇਟਕ ਕਰਦੇ ਹਨ, ਇਸੇ ਤਰ੍ਹਾਂ ਇਹਨਾਂ ਨੂੰ ਨਾਟਕ ਚੇਟਕ ਹੀ ਮੰਨਦੇ ਨੇ। ਗੁਰੂ ਜੀ ਕਹਿੰਦੇ ਨੇ, ਜਿਵੇਂ ਦੁਨੀਆ ਨੂੰ ਬੁਰਾਈ ਤੋਂ ਲਾਜ ਸ਼ਰਮ ਆਉਂਦੀ ਹੈ, ਰੱਬ ਦੇ ਫਕੀਰਾਂ ਨੂੰ ਨਾਟਕ ਚੇਟਕੇ ਯਾਨੀ ਮੋਜਜ਼ਾ ਕਰਨ ਵੇਲੇ ਸ਼ਰਮ ਆਉਂਦੀ, ਅੱਛੀ ਗੱਲ ਨਹੀਂ, ਇਹਨੂੰ ਮਾਇਆ ਵਿੱਚ ਗਿਣਿਆ ਜਾਂਦਾ ਹੈ। ਭਾਵੇਂ ਰੱਬ ਦੀ ਰਜ਼ਾ ਵਿੱਚ ਅਲੱਗਾ ਗੱਲ ਹੈ, ਲੇਕਿਨ ਆਪਣੀ ਹੋਂਦ ਨੂੰ ਮੁੱਖ ਰੱਖ ਕੇ ਜਿਹੜੀ ਕਰਾਮਾਤ ਕਰਨੀ ਹੈ, ਇਸ ਨੂੰ ਗੁਨਾਹ ਮੰਨਿਆ ਜਾਂਦਾ ਹੈ। ਸੋ ਆਓ ਖੈਰ ਇਸੇ ਤਰ੍ਹਾਂ ਬਚਨ ਬਿਲਾਸ ਕੁਛ ਹੁੰਦੇ ਰਹੇ। ਸ਼ਾਮ ਦਾ ਵਕਤ ਹੋ ਗਿਆ। ਬਾਦਸ਼ਾਹ ਕਹਿਣ ਲੱਗਾ, ਹੁਣ ਮੇਰਾ ਵਕਤ ਹੈ, ਮੈਨੂੰ ਆਗਿਆ ਦਿਓ ਤਾਂ ਕਿ ਮੈਂ ਜਾਵਾਂ। ਤੇ ਨਾਲ ਦੀ ਨਾਲ ਬਾਦਸ਼ਾਹ ਨੇ ਗੱਲ ਕਹੀ, ਫਕੀਰ ਸਾਈਂ, ਸੁਣਿਆ ਗੋਰਖ ਆਦਿ ਸ਼ਰਾਬ ਪੀ ਕੇ ਤਾੜੀ ਲਾਉਂਦੇ ਸਨ, ਸਮਾਧੀ ਲਾਉਂਦੇ ਸਨ। ਮੇਰੇ ਪਾਸ ਬਹੁਤ ਅੱਛੇ ਕਿਸਮ ਦੀ ਸ਼ਰਾਬ ਹੈ, ਹੁਕਮ ਹੋਵੇ ਇੱਕ ਸੁਰਾਹੀ ਆਪ ਨੂੰ ਭੇਜਦੇ ਹਾਂ ਤਾਂ ਕਿ ਆਪ ਦੀ ਸਮਾਧੀ ਚੰਗੀ ਲੱਗੇ। ਗੁਰੂ ਜੀ ਮੁਸਕਰਾ ਕੇ ਕਹਿਣ ਲੱਗੇ, ਜਿਹੜੀਆਂ ਸ਼ਰਾਬ ਦੇ ਆਸਰੇ ਸਮਾਧੀਆਂ ਲੱਗਦੀਆਂ ਨੇ, ਉਹ ਸਮਾਧੀਆਂ ਠੀਕ ਹੀ ਹੋਣਗੀਆਂ। ਜਿਸ ਵਸਤੂ ਦੇ ਨਾਲ ਬਿਰਤੀ ਚੰਚਲ ਹੁੰਦੀ ਹੈ, ਉਹ ਸਮਾਧੀ ਕੈਸੇ ਲਗਾ ਸਕਦੀ ਹੈ? ਇਹ ਬਿਲਕੁਲ ਗਲਤ ਖਿਆਲ ਹੈ, ਕਿਸੇ ਨੇ ਗਲਤ ਗੱਲ ਦੱਸੀ ਹੋਈ ਹੈ। ਫਿਰ ਸ਼ਰਾਬ, ਸ਼ਰਾਬ ਜਿਹੜੀ ਸ਼ਰਾਬ ਦੇ ਆਸਰੇ ਦੁਨੀਆ ਦੇ ਲੋਕ ਆਪਣੇ ਕੁਛ ਗਮਾਂ ਨੂੰ ਗਲਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਸ ਦੇ ਨਾਲ ਉਹ ਜ਼ਿਆਦਾ ਵੱਧਦੇ ਚਲੇ ਜਾਂਦੇ। ਪਰ ਬਾਦਸ਼ਾਹ, ਸਾਡੇ ਪਾਸ ਇੱਕ ਇਹੋ ਜਿਹੀ ਸ਼ਰਾਬ ਹੈ, ਜੇ ਤੂੰ ਇੱਕ ਪਿਆਲਾ ਪੀ ਲੈ, ਕਿਆਮਤ ਤੱਕ ਤੇਰਾ ਨਸ਼ਾ ਨਾ ਉਤਰੇ। ਹੋਰ ਦੁਨੀਆ ਦੇ ਜਿਤਨੇ ਨਸ਼ੇ ਹਨ, ਪੋਸਤ, ਭੰਗ, ਅਫੀਮ, ਮਦ, ਇਹ ਜਿਹੀਆਂ ਚੀਜ਼ਾਂ ਨਸ਼ੀਲੀਆਂ ਹੁੰਦੀਆਂ ਨੇ। ਕਈ ਪੋਸਤ ਪੀਂਦੇ ਹਨ, ਕਈ ਭੰਗ ਕੀ ਸੁੱਖਾ ਪੀਂਦੇ ਹੈ, ਕਈ ਅਫੀਮ ਖਾਂਦੇ ਹਨ, ਕਈ ਸ਼ਰਾਬਾਂ ਪੀਂਦੇ ਹਨ। ਇਹਨਾਂ ਦਾ ਨਸ਼ਾ ਸ਼ਾਮ ਨੂੰ ਪੀਓ, ਸਵੇਰੇ ਉਤਰ ਜਾਂਦਾ ਹੈ। ਉਤਰਨ ਵੇਲੇ ਤੋੜ ਲੱਗਦੀ ਹੈ। ਨਸ਼ੇ ਸਾਰੇ ਗਰਮ ਖੁਸ਼ਕ ਹੁੰਦੇ ਨੇ, ਕੋਈ ਠੰਡਾ ਖੁਸ਼ਕ ਹੈ, ਕੋਈ ਗਰਮ ਖੁਸ਼ਕ ਹੈ। ਸੋ ਖੁਸ਼ਕੀ ਨਾ ਅਗਰ ਜੇ ਹੋਵੇ, ਇਹ ਨਸ਼ਾ ਇਹਨਾਂ ਦਾ ਹੋ ਹੀ ਨਹੀਂ ਸਕਦਾ। ਨਾੜਾਂ ਨੂੰ ਖੁਸ਼ਕੀ ਕਰਦੇ ਨੇ, ਫਿਰ ਜਾ ਕੇ ਦਿਮਾਗ ਕੋਈ ਨਸ਼ਾ ਪ੍ਰਤੀਤ ਹੁੰਦਾ। ਇਸ ਕਰਕੇ ਉਹਦੇ ਨਤੀਜੇ ਬਹੁਤ ਬੁਰੇ ਨਿਕਲਦੇ ਹਨ। ਇਸ ਵਾਸਤੇ ਗੁਰੂ ਜੀ ਕਹਿੰਦੇ, ਸਾਡੇ ਪਾਸ ਇਹੀ ਜਿਹੀ ਸ਼ਰਾਬ ਹੈ, ਜੇ ਤੂੰ ਉਹਦਾ ਇੱਕ ਪਿਆਲਾ ਪੀ ਲੈ, ਉਹ ਇਹ ਤਾਂ ਸਵੇਰੇ ਉਤਰ ਜਾਂਦੀ, ਸ਼ਾਮ ਨੂੰ ਪੀਤਿਆਂ ਹੋਇਆਂ ਉਹਦਾ ਨਸ਼ਾ ਕਿਆਮਤ ਤੱਕ ਨਾ ਉਤਰੇ। ਇਹ ਸੁਣ ਕੇ ਹੈਰਾਨ ਹੋ ਗਿਆ ਬਾਦਸ਼ਾਹ, ਤੇ ਕਿਰਪਾ ਕਰਕੇ ਮੈਨੂੰ ਇਹੋ ਜਿਹਾ ਇੱਕ ਪਿਆਲਾ ਦੇ ਦਿਓ ਤਾਂ ਕਿ ਕਿਆਮਤ ਤੱਕ ਨਸ਼ਾ ਉਤਰੇ ਨਾ, ਉਹ ਨਸ਼ਾ ਫਿਰ ਪੀਣ ਦੀ ਲੋੜ ਹੀ ਨਾ ਕੋਈ ਪਵੇ, ਇਹ ਕਿਰਪਾ ਕਰੋ। ਗੁਰੂ ਜੀ ਕਹਿੰਦੇ, ਹੈ ਤਾਂ ਨਾਲ ਹੀ ਹਰ ਇੱਕ ਦੇ ਅੰਦਰ ਹੈ, ਪਰ ਹਰ ਇੱਕ ਤੇ ਉਹ ਨਸ਼ਾ ਪੀਤਾ ਨਹੀਂ ਜਾਂਦਾ। ਬਹੁਤਾ ਤਾਕਤ ਵਾਲਾ, ਜਿਵੇਂ ਸ਼ੀਹਣੀ ਦਾ ਦੁੱਧ ਸੋਨੇ ਦੇ ਬਰਤਨ ਤੋਂ ਬਿਨਾਂ ਠਹਿਰਦਾ ਨਹੀਂ, ਬਹੁਤ ਤਾਕਤ ਵਾਲਾ ਹੋਰ ਬਰਤਨਾਂ ਨੂੰ ਭੰਨ ਦਿੰਦਾ ਹੈ। ਇਸੇ ਤਰ੍ਹਾਂ ਹੀ ਉਹ ਨਸ਼ਾ ਹਰੇਕ ਦੇ ਪੀਣ ਦਾ ਨਹੀਂ ਹੈ, ਕੋਈ ਮਜ਼ਬੂਤ ਦਿਲ ਦੇ ਪੀਣ ਵਾਲਾ ਹੈ। ਫਿਰ ਪੁੱਛਣਗਾ ਕੀ? ਗੁਰੂ ਜੀ ਕਹਿਣਗੇ, ਇਹ ਨਸ਼ਾ ਕਦੇ ਵੀ ਉਤਰਨ ਵਾਲਾ ਨਹੀਂ ਹੈ, ਉਹ ਫਰਮਾਨ ਕੀਤਾ।
ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਹਾਂਜੀ, ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਨਾਮ ਖੁਮਾਰੀ ਨਾਨਕਾ, ਨਾਮ ਖੁਮਾਰੀ ਨਾਨਕਾ। ਹਾਂ, ਨਾਮ ਖੁਮਾਰੀ ਨਾਨਕਾ, ਨਾਮ ਖੁਮਾਰੀ ਨਾਨਕਾ। ਹਾਂਜੀ, ਨਾਮ ਖੁਮਾਰੀ ਨਾਨਕਾ, ਨਾਮ ਖੁਮਾਰੀ ਨਾਨਕਾ। ਹਾਂਜੀ, ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ।
ਪੋਸਤ ਭੰਗ ਅਫੀਮ ਮਦ ਉਤਰ ਜਾਏ ਪ੍ਰਭਾਤ। ਪੋਸਤ ਦਾ ਨਸ਼ਾ, ਅਫੀਮ ਦਾ ਨਸ਼ਾ, ਭੰਗ ਦਾ ਨਸ਼ਾ, ਸ਼ਰਾਬ ਦਾ ਨਸ਼ਾ ਸ਼ਾਮ ਨੂੰ ਪੀਓ, ਸਵੇਰੇ ਉਤਰ ਜਾਂਦਾ। ਖੁਸ਼ਕੀ ਹੁੰਦੀ ਹੈ। ਕਈ ਚਾਹੁੰਦੇ ਨੇ ਹੁਣ ਇਸ ਖੁਸ਼ਕੀ ਨੂੰ ਦੂਰ ਕਰਨ ਦਾ ਕੋਈ ਉਪਾਅ ਕਰੀਏ। ਕਈ ਸਿਰ ਫੜੀ ਫਿਰਦੇ ਹੁੰਦੇ ਨੇ, ਉਦੋਂ ਕੰਨਾਂ ਨੂੰ ਹੱਥ ਲਾਉਂਦੇ ਨੇ, ਫਿਰ ਨਹੀਂ, ਸ਼ਾਮ ਨੂੰ ਜਦੋਂ ਫਿਰ ਇਕੱਠੀ ਹੋਈ ਟੋਲੀ ਫਿਰ ਲੱਗ ਜਾਂਦੇ ਆ। ਕਈਆਂ ਮੇਰੇ ਪਾਸ ਬਹੁਤ ਰੋਂਦੇ ਦੇਖੇ ਨੇ। ਇਹ ਦੁਖੀਆਂ ਦੁਖੀਆਂ ਛੱਡ ਨਹੀਂ ਹੁੰਦਾ। ਉਪਾਅ ਇਹੀ ਹੈ, ਸੁਸਾਇਟੀ ਬਦਲੋ ਬਸ। ਸੁਸਾਇਟੀ ਬਦਲਣਾ, ਇਸ ਦੁਆਰਾ ਹੀ ਇਹ ਵਸਤੂ ਛੱਡੀ ਜਾਂਦੀ। ਜੇ ਕਹੇ ਉਹਨਾਂ ਦੀ ਸੁਸਾਇਟੀ ਵਿੱਚ ਵੀ ਮੂਵ ਕਰਦਾ ਹਾਂ ਤੇ ਛੱਡ ਵੀ ਦੇਵਾਂ, ਇਹ ਹੋ ਨਹੀਂ ਸਕਦਾ। ਜਿਹੀ ਜਿਹੀ ਸੰਗਤ ਕਰਦਾ ਇਨਸਾਨ, ਵੈਸੇ ਹੀ ਇਹਦਾ ਸੁਭਾਅ ਬਣ ਜਾਇਆ ਕਰਦਾ ਹੈ।
ਆਓ ਇਉਂ ਗੁਰੂ ਜੀ ਨੇ ਕਿਹਾ, ਬਾਦਸ਼ਾਹ, ਇਹ ਮਸਤੀ, ਇਹ ਖੁਮਾਰੀ, ਇਹ ਆਤਮਾਨੰਦ ਭਜਨ ਦਾ ਆਨੰਦ ਕਦੇ ਦੂਰ ਹੋਣ ਵਾਲਾ ਨਹੀਂ, ਜਿਸ ਨੂੰ ਪ੍ਰਾਪਤ ਹੋ ਜਾਵੇ ਤਾਂ, ਪਰ ਮਨ ਦੀ ਇਕਾਗਰਤਾ ਦੁਆਰਾ ਇਹ ਪ੍ਰਾਪਤ ਹੁੰਦਾ ਹੈ। ਫਿਰ ਜਿਹਨੂੰ ਇਹ ਪ੍ਰਾਪਤ ਹੋ ਗਿਆ, ਇਹਦੇ ਫਾਇਦੇ ਕਿੰਨੇ ਕੁ ਦੱਸੇ ਜਾਣ, ਕਿਤਨੇ ਕੁ ਲਾਭ ਦੱਸੇ ਜਾਣ। ਉਸ ਪਾਸੇ ਤਾਂ ਦੁਨੀਆ ਆਪਣੀਆਂ ਜਾਇਦਾਦਾਂ ਖਰਾਬ ਕਰ ਦਿੰਦੀ ਹੈ, ਧਨ ਦਾ ਨੁਕਸਾਨ ਹੈ, ਸਿਹਤ ਦਾ ਨੁਕਸਾਨ ਹੈ, ਇੱਜ਼ਤ ਦਾ ਨੁਕਸਾਨ ਹੈ, ਪਰਲੋਕ ਦਾ ਨੁਕਸਾਨ ਹੈ, ਬੜੇ ਨੁਕਸਾਨ ਹਨ। ਇੱਥੇ ਫਾਇਦੇ ਹੀ ਫਾਇਦੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਜਿਸ ਨੂੰ ਇਹ ਆਤਮਾਨੰਦ ਪ੍ਰਾਪਤ ਹੋ ਗਿਆ, ਬਾਦਸ਼ਾਹ ਸ਼ਾਹ ਸਾਰੇ ਹੀ ਉਹਦੇ ਵਸ ਹੋ ਜਾਣ, ਐਡੇ ਵੱਡਾ ਰੁਤਬਾ ਮਿਲਦਾ ਹੈ। ਕਿਉਂਕਿ ਗੁਰੂ ਦਸ਼ਮੇਸ਼ ਜੀ ਕਹਿੰਦੇ, ਆਤਮ ਰਸ ਜੇ ਜਾਣਹੀ ਸੋ ਹੈ ਖਾਲਸ ਦੇਵ, ਪਰਮ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹੀ। ਫਿਰ ਜਿਸ ਨੂੰ ਆਤਮ ਰਸ ਪ੍ਰਾਪਤ ਹੋ ਗਿਆ ਉਹ ਖਾਲਸਾ ਹੈ। ਉਹਦੇ ਵਿੱਚ ਗੁਰੂ ਦਸ਼ਮੇਸ਼ ਜੀ ਕਹਿੰਦੇ ਮੇਰੇ ਵਿੱਚ ਔਰ ਰੱਬ ਦੇ ਵਿੱਚ ਰੱਤੀ ਮਾਤਰ ਫਰਕ ਹੀ ਨਹੀਂ ਹੈ। ਕਿੱਡਾ ਵੱਡਾ ਦਰਜਾ ਮਿਲਦਾ ਹੈ। ਆਤਮਰਸ ਜੇ ਜਾਣਿਆ ਹਰ ਰੰਗ ਸਹਿਜੇ ਮਾਣ, ਨਾਨਕ ਧੰਨ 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 ਜਨ ਆਏ ਤੇ ਪ੍ਰਵਾਨ। ਉਹਨਾਂ ਦਾ ਆਉਣਾ ਹੀ ਸੰਸਾਰ ਤੇ ਪ੍ਰਵਾਨ ਹੈ। ਤਿੰਨਾਂ ਲੋਕਾਂ ਵਿੱਚ ਉਹ ਧੰਨਤਾ ਯੋਗ ਹਨ, ਤਿੰਨਾਂ ਕਾਲਾਂ ਵਿੱਚ ਉਹ ਧੰਨਤਾ ਯੋਗ ਹਨ ਜਿਨ੍ਹਾਂ ਨੂੰ ਆਤਮਾ ਪ੍ਰਾਪਤ ਹੋ ਗਿਆ। ਤਾਂ ਤੇ ਇਉਂ ਆਓ, ਇਹ ਗੁਰੂ ਜੀ ਨੇ ਫਰਮਾਇਆ। ਸਾਹਿਬ ਦਸ਼ਮੇਸ਼ ਗੁਰੂ ਕਲਗੀਧਰ ਮਹਾਰਾਜ ਦੀ ਹਜ਼ੂਰੀ ਵਿੱਚ ਸਿੱਖਾਂ ਨੇ ਕੁਛ ਸਿੱਖਾਂ ਅਰਜ਼ ਕੀਤੀ, ਗਰੀਬ ਨਵਾਜ਼ ਸੁਣਿਆ ਨਾਮ ਦੇ ਵਿੱਚ ਮਸਤੀ ਹੈ, ਖੁਮਾਰੀ ਹੈ, ਨਸ਼ਾ ਹੈ, ਅਮਲ ਹੈ, ਸੋ ਸੱਚਮੁੱਚ ਹੀ ਹੈ ਜਾਂ ਕਿ ਨਹੀਂ ਹੈ? ਹਜ਼ੂਰ ਨੇ ਫਰਮਾਇਆ, ਇਹ ਗੁਰੂ ਬਾਬੇ ਦਾ ਬਚਨ ਹੈ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਅਮਲ ਜ਼ਰੂਰ ਹੈ। ਉਹਨਾਂ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਸਾਨੂੰ ਤਾਂ ਕਦੇ ਪ੍ਰਾਪਤ ਹੋਇਆ ਨਹੀਂ। ਗੁਰੂ ਜੀ ਨੇ, ਗੁਰੂ ਦਸ਼ਮੇਸ਼ ਜੀ ਨੇ ਉਹਨਾਂ ਨੂੰ ਕਿਹਾ, ਭਾਈ ਤੁਸੀਂ ਬਾਣੀ ਨਹੀਂ ਪੜ੍ਹਦੇ ਹੋਵੋਗੇ, ਤੁਸੀਂ ਨਾਮ ਸਿਮਰਨ ਨਹੀਂ ਕਰਦੇ ਹੋਵੋਗੇ, ਇਸ ਕਰਕੇ ਤੁਹਾਨੂੰ ਨਹੀਂ ਪ੍ਰਾਪਤ ਹੋਇਆ। ਉਹਨਾਂ ਦੋਵੇਂ ਹੱਥ ਜੋੜ ਕੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਨਿਤ ਨੇਮ ਨਾਲ ਪੜ੍ਹਦੇ ਹਾਂ, ਦਿਲਾ ਨਾਗਾ ਕਰਦੇ ਹਾਂ, ਨਾਗਾ ਨਹੀਂ ਪੈਣ ਦਿੰਦੇ, ਪਰ ਸਾਨੂੰ ਉਹ ਆਨੰਦ ਜਿਹਦੀ ਬਾਬਤ ਕਥਨ ਕੀਤਾ ਕਦੇ ਪ੍ਰਾਪਤ ਹੋਇਆ ਨਹੀਂ ਹੈ। ਗੁਰੂ ਜੀ ਨੇ ਫਿਰ ਕਿਹਾ, ਤੁਸੀਂ ਪੜ੍ਹਦੇ ਨਹੀਂ ਹੋਵੋਗੇ ਬਾਣੀ ਔਰ ਨਾਮ ਸਿਮਰਨ ਨਹੀਂ ਕਰਦੇ ਹੋਵੋਗੇ, ਇਸ ਕਰਕੇ ਤੁਹਾਨੂੰ ਪ੍ਰਾਪਤ ਨਹੀਂ ਹੋਇਆ। ਉਹਨਾਂ ਫਿਰ ਕਿਹਾ, ਮਹਾਰਾਜ ਰੋਜ਼ ਪੜ੍ਹਦੇ ਹਾਂ, ਇੱਕ ਦਿਨ ਵੀ ਨਾਗਾ ਨਹੀਂ ਪਾਉਂਦੇ। ਉਹਨਾਂ ਨੂੰ ਪ੍ਰੈਕਟੀਕਲੀ ਸਮਝਾਉਣ ਵਾਸਤੇ ਹਜ਼ੂਰ ਨੇ ਕੌਤਕ ਕੀਤਾ, ਹੁਕਮ ਕੀਤਾ ਇੱਕ ਸਿੰਘ ਨੂੰ, ਜਾ ਵੱਡਾ ਗੜਵਾ ਇੱਕ ਸਰਬਲੋ ਦਾ ਸੁਖਨਦਾਨ ਰਗੜ ਕੇ ਹਾਜ਼ਰ ਕਰੋ, ਅੱਠ ਦਸ ਬਾਟੇ ਲਈ ਸਰਬਲੋ ਦੇ, ਜਲਦੀ ਇਹ ਚੀਜ਼ਾਂ ਹਾਜ਼ਰ ਕਰ ਦਿੱਤੀਆਂ ਗਈਆਂ। ਉਹਨਾਂ ਪ੍ਰੇਮੀਆਂ ਨੇ, ਪੰਜ ਸੱਤ ਪ੍ਰੇਮੀ ਸਨ ਜਿਨ੍ਹਾਂ ਨੇ ਪ੍ਰਾਰਥਨਾ ਕੀਤੀ ਸੀ, ਉਹਨਾਂ ਨੂੰ ਗੁਰੂ ਜੀ ਨੇ ਦੋ ਹਿੱਸਿਆਂ ਵਿੱਚ ਬਿਠਾ ਲਿਆ, ਅੱਧੇ ਇੱਕ ਪਾਸੇ, ਅੱਧੇ ਇੱਕ ਪਾਸੇ। ਹੁਕਮ ਕਰ ਦਿੱਤਾ, ਇੱਕ ਇੱਕ ਬਾਟਾ ਹਰ ਇੱਕ ਦੇ ਅੱਗੇ ਰੱਖ ਦਿਓ, ਰੱਖ ਦਿੱਤਾ ਗਿਆ। ਦੋ ਦੋ ਘੁੱਟਾਂ ਸੁਖ ਨਿਧਾਨ ਦੀਆਂ ਰਗੜੇ ਦੀਆਂ ਪਾ ਦਿਓ, ਪਾ ਦਿੱਤੀਆਂ ਗਈਆਂ। ਅੱਧਿਆਂ ਨੂੰ ਹੁਕਮ ਹੈ ਤੁਸੀਂ ਛਕ ਲਓ, ਦੂਸਰਿਆਂ ਨੂੰ ਹੁਕਮ ਹੈ ਤੁਸੀਂ ਗਲੇ ਦੇ ਅੱਗੇ ਇੱਕ ਬੂੰਦ ਨਹੀਂ ਜਾਣ ਦੇਣੀ, ਖਿਆਲ ਰਹੇ, ਕੁਰਲੀਆਂ ਕਰਕੇ ਛੱਡ ਦਿਓ। ਦੋਨਾਂ ਨੇ ਹੁਕਮ ਦੀ ਤਾਮੀਲ ਕੀਤੀ। ਜਿਨ੍ਹਾਂ ਨੂੰ ਹੁਕਮ ਸੀ ਛਕਣ ਦਾ ਉਹਨਾਂ ਨੇ ਛਕ ਲਿਆ, ਜਿਨ੍ਹਾਂ ਨੂੰ ਕੁਰਲੀਆਂ ਦਾ ਹੁਕਮ ਸੀ ਉਹਨਾਂ ਨੇ ਕੁਰਲੀਆਂ ਕਰ ਦਿੱਤੀਆਂ। ਪੰਜ ਸੱਤ ਦਸ ਮਿੰਟ ਗੁਜ਼ਰੇ ਤੋਂ ਬਾਅਦ ਹੁਣ ਪੁੱਛਿਆ, ਦੱਸੋ ਭਾਈ ਕੁਛ ਨਸ਼ਾ ਹੋਇਆ?
ਜਿਨ੍ਹਾਂ ਛਕਿਆ ਸੀ ਉਹਨਾਂ ਨੇ ਕਿਹਾ ਹਾਂ ਮਹਾਰਾਜ ਕੁਛ ਪ੍ਰਤੀਤ ਹੁੰਦਾ ਹੈ। ਦੂਜਿਆਂ ਨੂੰ ਪੁੱਛਿਆ ਜਿਹਨਾਂ ਕੁਰਲੀਆਂ ਕੀਤੀਆਂ ਤੁਹਾਨੂੰ, ਮਹਾਰਾਜ ਅਸੀਂ ਕਿਹੜਾ ਛਕਿਆ, ਸਾਨੂੰ ਤਾਂ ਕੁਰਲੀਆਂ ਦਾ ਹੁਕਮ ਸੀ, ਨਾ ਕਿ ਛਕਣ ਦਾ ਹੁਕਮ। ਇਹਨਾਂ ਨੇ ਛਕਿਆ, ਅੰਦਰ ਜਾ ਕੇ ਨਾੜਾਂ ਨੂੰ ਖੁਸ਼ਕੀ ਕੀਤੀ, ਉਹ ਨਸ਼ਾ ਹੋ ਗਿਆ, ਤੇ ਬਾਕੀ ਅਸੀਂ ਤਾਂ ਗਲੇ ਤੋਂ ਅੱਗੇ ਇੱਕ ਬੂੰਦ ਨਹੀਂ ਨਾ ਜਾਣ ਦਿੱਤੀ ਹੈ। ਆਪ ਦਾ ਹੁਕਮ ਐਸਾ ਹੀ ਸੀ, ਸਾਨੂੰ ਨਸ਼ਾ ਕਿਵੇਂ ਹੋਵੇ? ਗੁਰੂ ਜੀ ਕਹਿਣਗੇ ਦਰਅਸਲ ਤੁਹਾਡੇ ਸਵਾਲ ਦਾ ਜਵਾਬ ਹੈ। ਜਿਹੜੇ ਬਾਣੀ ਪੜ੍ਹਦੇ ਹਨ, ਨਾਮ ਜਪਦੇ ਹਨ, ਉਹਨਾਂ ਨੂੰ ਬਾਣੀ ਦਾ ਨਾਮ ਦਾ ਆਨੰਦ, ਭਜਨ ਆਨੰਦ ਜਿਹਨੂੰ ਕਹਿੰਦੇ, ਅਵਸ਼ ਪ੍ਰਾਪਤ ਹੁੰਦਾ ਹੈ। ਬਈ ਜਿਹੜੇ ਕੁਰਲੀਆਂ ਕਰਦੇ ਉਹਨਾਂ ਨੂੰ ਆਨੰਦ ਨਹੀਂ ਪ੍ਰਾਪਤ ਹੁੰਦਾ, ਕਿਉਂਕਿ ਮਨ ਨਹੀਂ ਲੱਗਣ ਦੇ ਕੁਰਲੀਆਂ ਕੀ ਕਰਨੀਆਂ, ਪੜ੍ਹਨਾ ਕੀ ਹੈ ਬਾਣੀ ਦਾ। ਬਾਣੀ ਨੂੰ ਸਮਝ ਕੇ, ਮਨ ਨੂੰ ਲਗਾ ਕੇ, ਮਨ ਨੂੰ ਜੋੜ ਕੇ ਪ੍ਰੇਮ ਨਾਲ ਪੜ੍ਹਨਾ, ਉਹ ਬਾਣੀ ਪੜ੍ਹਨੀ ਹੈ, ਇਹ ਮਾਨੋ ਪੀਣਾ ਹੈ। ਦੂਸਰੇ ਕੁਰਲੀਆਂ ਮਨ ਨਾ ਲੱਗਣ ਦੇਣਾ, ਖਿਆਲ ਹੋਰ ਹੀ ਕਿਤੇ ਨੱਠਿਆ ਫਿਰਦਾ ਹੈ, ਜ਼ੁਬਾਨ ਦੇ ਨਾਲ ਭਾਵੇਂ ਬਾਣੀ ਪੜ੍ਹੀ ਜਾ ਰਹੀ ਹੈ ਜਾਂ ਜ਼ੁਬਾਨ ਦੇ ਨਾਲ ਭਾਵੇਂ ਸਿਮਰਨ ਹੋ ਰਿਹਾ ਹੈ, ਹੱਥ 'ਚ ਮਾਲਾ ਵੀ ਫਿਰ ਰਹੀ ਹੈ, ਖਿਆਲ ਦਸਾਂ ਦਿਸ਼ਾ ਨੂੰ ਦੌੜਿਆ ਫਿਰਦਾ ਹੈ। ਤੇ ਆਗੇ ਰਾਖਿਓ ਸ਼ਾਲਗ੍ਰਾਮ, ਮਨ ਤੀਨੋਂ ਦਹਿ ਦਿਸ ਬਿਸਰਾਮ। ਮਨ ਦਸਾਂ ਦਿਸ਼ਾ ਨੂੰ ਨੱਠੀ ਫਿਰਦਾ, ਕਦੇ ਪੂਰਬ ਜਾਂਦਾ ਹੈ, ਕਦੇ ਪੱਛਮ ਜਾਂਦਾ ਹੈ, ਉੱਤਰ ਜਾਂਦਾ, ਕਿਤੇ ਦੱਖਣ ਜਾਂਦਾ ਹੈ, ਕਿਤੇ ਨੀਚੇ, ਕਿਤੇ ਮਨ ਦੀ ਇਹ ਹਾਲਤ ਹੈ। ਜਿਹੜਾ ਮਨ ਇਕਾਗਰ ਨਹੀਂ ਹੁੰਦਾ ਬਾਣੀ ਵਿੱਚ ਔਰ ਭਜਨ ਦੇ ਵਿੱਚ ਟਿਕਦਾ ਨਹੀਂ, ਉਸ ਨੂੰ ਆਤਮ ਆਨੰਦ ਪ੍ਰਾਪਤ ਨਹੀਂ ਹੁੰਦਾ। ਭਾਵੇਂ ਇਹ ਬੇਅਰਥ ਨਹੀਂ, ਬੇਅਰਥ ਨਹੀਂ ਹੈ, ਹੌਲੀ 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 ਉੱਥੇ ਪਹੁੰਚਣ ਦਾ ਵਸੀਲਾ ਹੈ, ਪਰ ਭਜਨ ਦਾ ਆਨੰਦ ਤਾਂ ਉਹਨਾਂ ਨੂੰ ਪ੍ਰਾਪਤ ਹੋਣਾ ਜਿਹਨਾਂ ਦਾ ਮਨ ਇਕਾਗਰ ਹੁੰਦਾ ਹੈ, ਮਨ ਟਿਕਦਾ ਹੈ, ਉਹਨਾਂ ਨੂੰ ਅਵਸ਼ ਹੀ ਮਸਤੀ ਖੁਮਾਰੀ ਭਜਨ ਆਨੰਦ ਇਹ ਅਵਸ਼ ਪ੍ਰਾਪਤ ਹੁੰਦਾ ਹੈ। ਇਹ ਯਥਾਰਥ ਗੱਲ ਹੈ।
ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਹਾਂਜੀ, ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ।
ਭਜਨ ਦਾ ਆਨੰਦ, ਬਾਣੀ ਦਾ ਆਨੰਦ ਇਕਾਗਰਤਾ ਦੁਆਰਾ ਹੀ ਪ੍ਰਾਪਤ ਹੁੰਦਾ। ਸੁਖ ਕਿੱਥੇ ਹੈ? ਸੁਖ ਮਨ ਦੀ ਇਕਾਗਰਤਾ ਅੰਤਰਮੁਖਤਾ ਵਿੱਚ ਹੈ।
ਔਰ ਦੁੱਖ ਕਿੱਥੇ ਹੈ? ਦੁੱਖ ਮਨ ਦੇ ਖੰਡਾਹ ਵਿੱਚ ਹੈ। ਦੁਨੀਆ ਦੇ ਪਦਾਰਥ ਜਿਤਨੇ ਹਨ, ਦੇਖਣ ਨੂੰ ਭਾਵੇਂ ਰਮਣੀਕ ਚੰਗੇ ਲੱਗਦੇ ਹਨ, ਲੇਕਿਨ ਉਹਨਾਂ ਦੇ ਵਿੱਚ ਅਤ੍ਰਿਪਤੀ ਔਰ ਰਾਗ ਦ્વੈਸ਼ ਦੋ ਸੁਭਾਅ ਭਰੇ ਪਏ ਹਨ। ਜਿੱਥੇ ਇਹ ਦੋਵੇਂ ਗੱਲਾਂ ਹੁੰਦੀਆਂ ਨੇ, ਉੱਥੇ ਮਨ ਦੀ ਇਕਾਗਰਤਾ ਨਹੀਂ ਹੁੰਦੀ, ਉੱਥੇ ਸੁੱਖ ਨਹੀਂ ਹੁੰਦਾ, ਉੱਥੇ ਅਵਸ਼ੀ ਅਸ਼ਾਂਤੀ ਔਰ ਦੁੱਖ ਹੋਇਆ ਕਰਦਾ ਹੈ। ਇਸ ਕਿਉਂਕਿ ਵਸਤੂ ਦਾ ਸੁਭਾਅ ਉਹਦੇ ਵਿੱਚ ਹੀ ਰਹਿੰਦਾ ਹੈ। ਅੱਗ ਹਮੇਸ਼ਾ ਗਰਮ ਹੈ, ਉਹਦੀ ਗਰਮਾਈ ਕਿਤੇ ਚਲੀ ਨਹੀਂ ਜਾਂਦੀ, ਹਮੇਸ਼ਾ ਉਹਦੇ ਵਿੱਚ ਹੈ। ਬਰਫ਼ ਠੰਡੀ ਹੈ, ਉਹਦੀ ਠੰਡ ਕਿਤੇ ਚਲੀ ਨਹੀਂ ਜਾਂਦੀ। ਇਸੇ ਤਰ੍ਹਾਂ ਜਿਨ੍ਹਾਂ ਵਿੱਚੋਂ ਜਿਨ੍ਹਾਂ ਪਦਾਰਥਾਂ ਵਿੱਚੋਂ ਇਹ ਸੁੱਖ, ਸ਼ਾਂਤੀ, ਆਨੰਦ ਪ੍ਰਾਪਤ ਕਰਨਾ ਚਾਹੁੰਦਾ ਹੈ, ਉਹਨਾਂ ਦਾ ਸੁਭਾਅ ਤਾਂ ਅਤ੍ਰਿਪਤੀ ਔਰ ਰਾਗ ਦ્વੈਸ਼ ਵਾਲਾ ਹੈ। ਜਿੱਥੇ ਦੋਵੇਂ ਹੁੰਦੀਆਂ ਨੇ, ਉੱਥੇ ਸ਼ਾਂਤੀ ਔਰ ਆਨੰਦ ਨਹੀਂ ਹੋਇਆ ਕਰਦਾ। ਤਾਂ ਤੇ ਭਜਨ ਦੇ ਵਿੱਚ ਹੀ ਆਨੰਦ ਔਰ ਸੁੱਖ ਹੈ। ਇਸ ਵਾਸਤੇ ਗੁਰੂ ਜੀ ਕਹਿੰਦੇ, ਆਪਣੇ ਮਨ ਨੂੰ ਟਿਕਾ ਕੇ ਹਰੀਜਸ ਕਰਨ ਦਾ ਸੁਭਾਅ ਪਾਓ, ਤਾਂ ਕਿ ਉਹ ਆਤਮ ਆਨੰਦ, ਉਹ ਭਜਨ ਦਾ ਆਨੰਦ, ਉਹ ਨਾਮ ਦੀ ਖੁਮਾਰੀ, ਨਾਮ ਦੀ ਮਸਤੀ ਪ੍ਰਾਪਤ ਹੋਵੇ। ਮਨ ਨੂੰ ਰੋਕਣ ਦਾ ਸੁਭਾਅ ਪਾਓ, ਮਨ ਨੂੰ ਟਿਕਾਉਣ ਦਾ ਸੁਭਾਅ ਪਾਓ। ਰਸਮਨੀ ਨਾ ਹੋਵੇ ਵੀ ਅਸੀਂ ਰਸਮੀਆਂ ਇੰਨੀ ਕੁ ਬਾਣੀ ਪੜ੍ਹ ਛੱਡਣੀ ਹੈ ਜਾਂ ਇਦੋਂ ਜ਼ਿਆਦਾ ਨਹੀਂ ਪੜ੍ਹਨੀ ਜਾਂ ਹੋਰ ਨਹੀਂ। ਪ੍ਰੇਮ ਦੇ ਨਾਲ ਮਨ ਨੂੰ ਇਕਾਗਰ ਕਰਨ ਵਾਸਤੇ ਭਜਨ ਕਰਨ ਦਾ ਸੁਭਾਅ ਬਣਾਓ। ਜਦੋਂ ਹੀ ਮਨ ਨੂੰ ਸਮਝਾਵਾਂਗੇ, ਮਨ ਇਕਾਗਰ ਕਿਉਂ ਨਹੀਂ ਹੁੰਦਾ? ਸਾਧ ਪਿਛਲੀਆਂ ਗੱਲਾਂ ਯਾਦ ਆਈ ਜਾਂਦੀਆਂ ਜਾਂ ਅੱਗੇ ਵਾਸਤੇ ਕੋਈ ਕਲਪਨਾ ਕਰੀ ਜਾਂਦੀ। ਦੇਖੋ, ਸੋਚੋ ਜਰਾ, ਜਾਂ ਤਾਂ ਪਿਛਲੀਆਂ ਗੱਲਾਂ ਨੂੰ ਯਾਦ ਕਰ ਕਰਕੇ ਕਲਪੀ ਜਾਂਦਾ ਹੈ, ਜਾਂ ਅੱਗੇ ਵਾਸਤੇ ਚਿੰਤਾ ਫਿਕਰ ਕਰੀ ਜਾਂਦਾ, ਖਬਰ ਨਹੀਂ ਕੀ ਹੋਊ, ਖਬਰ ਨਹੀਂ ਕੀ ਹੋਊ, ਉਹਨਾਂ ਦੀ ਚਿੰਤਾ ਕਰੀ ਜਾਂਦਾ। ਜਦੋਂ ਪਿਛਲੀਆਂ ਭੁਲਾ ਦੇ, ਸੁਪਨਾ ਹੋ ਗਈ, ਉਹਨੂੰ ਯਾਦ ਨਾ ਕਰੋ। ਅੱਗੇ ਵਾਸਤੇ ਬੰਦ ਕਿਤਾਬ ਹੈ। ਜਿਹੜੇ ਭਜਨ ਕਰਦੇ ਨੇ, ਵਾਹਿਗੁਰੂ ਨੇ ਭਲੀ ਹੀ ਕਰਨੀ ਹੈ, ਅਵਸ਼ੀ ਭਲੀ ਕਰਨੀ ਹੈ, ਉਹਦੇ ਲੜ ਜੋ ਲੱਗ ਗਏ। ਇਸ ਵਾਸਤੇ ਪਹਿਲੇ ਗੁਜ਼ਰ ਗਈ ਨੂੰ ਆਉਣ ਦੀ ਆਉਣ ਵਾਲੀ ਦੀ ਚਿੰਤਾ ਇਹ ਤਿਆਗ ਦਿਓ। ਮੌਜੂਦਾ ਸਮੇਂ ਵਿੱਚ ਮਨ ਨੂੰ।